ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Finally CRS score ਨੂੰ ਲੈ ਕੇ ਜੋ ਅਟਕਲਾਂ ਸੀਗੀਆਂ, ਜੋ ਕਿਆਸ ਰਾਈਆਂ ਸੀਗੀਆਂ, ਉਹਨਾਂ ਕਿਆਸ ਰਾਈਆਂ ਦਾ ਅੰਤ ਹੋ ਗਿਆ ਹੈ। CEC ਦਾ ਡਰਾਅ ਆਇਆ ਹੈ। ਮੈਂ ਬੀਤੇ ਕੱਲ ਵੀ ਤੁਹਾਨੂੰ ਕਿਹਾ ਸੀਗਾ, ਕੱਲ ਵਾਲੀ ਵੀਡੀਓ ਮੇਰੀ ਆਈ ਬਟਨ ਦੇ ਵਿੱਚ ਹੈ, ਜਾ ਕੇ ਚੈੱਕ ਆਊਟ ਕਰ ਸਕਦੇ ਹੋ, ਜਿਸ ਵਿੱਚ ਮੈਂ ਕਿਹਾ ਸੀਗਾ ਕਿ ਨੈਕਸਟ ਡਰਾਅ ਜਿਹੜਾ ਉਹ CEC ਦਾ ਯਾਨੀ ਕੈਨੇਡੀਅਨ Experience ਕਲਾਸ ਦਾ ਹੀ ਡਰਾਅ ਹੋਵੇਗਾ। ਇੱਕ ਉਸ ਤੋਂ ਪਿਛਲੀ ਜਿਹੜੀ ਮੇਰੀ ਵੀਡੀਓ ਸੀਗੀ, ਉਸ ਦੇ ਵਿੱਚ ਕਿਸੇ ਨੇ ਆ ਕੇ ਨੀਚੇ ਕਮੈਂਟ ਕੀਤਾ ਸੀ, ਉਹ ਵੀ ਜਾ ਕੇ ਤੁਸੀਂ ਚੈੱਕ ਆਊਟ ਕਰ ਲਿਓ ਕਿ ਭਈ CEC ਦੇ ਡਰਾਅ ਨਹੀਂ ਆ ਰਹੇ ਤੇ ਤੁਸੀਂ ਜਿਹੜੀ ਵੀ ਜਾਣਕਾਰੀ ਦੇ ਰਹੇ ਹੋ, ਅਸੈਸਮੈਂਟ ਬੇਸਡ ਜਾਣਕਾਰੀ ਦੇ ਰਹੇ ਹੋ। ਦੇਖੋ, ਸਾਡਾ ਮਕਸਦ ਹੁੰਦਾ ਹੈ ਤੁਹਾਡੇ ਤੱਕ ਜੋ ਮੈਸੇਜ ਡਿਲੀਵਰਡ ਹੋਵੇ, ਜੋ ਜਾਣਕਾਰੀ ਜਾਵੇ, ਉਹ ਪ੍ਰੋ ਤੁਹਾਨੂੰ ਹੋਣੀ ਚਾਹੀਦੀ। ਉਹ ਇੱਕ ਏਜੰਟ ਦੇ ਤਰੀਕੇ ਨਾਲ, ਪ੍ਰਮੋਸ਼ਨਲ ਢੰਗ ਦੇ ਨਾਲ ਤੁਹਾਡੇ ਉੱਤੇ ਥੋਪੀ ਨਹੀਂ ਜਾਣੀ ਚਾਹੀਦੀ। ਸੋ ਜਦੋਂ ਤੁਸੀਂ ਪ੍ਰੈਕਟੀਕਲ ਬੇਸ ਗੱਲਾਂ ਕਰਦੇ ਹੋ, ਜਦੋਂ ਤੁਸੀਂ ਫੈਕਟ ਬੇਸ ਗੱਲਾਂ ਕਰਦੇ ਹੋ, ਤਾਂ ਉਹ ਚੀਜ਼ਾਂ ਸਹੀ ਹੀ ਹੁੰਦੀਆਂ ਨੇ। ਸੋ ਕਮੈਂਟ ਕਰਨਾ ਬੜਾ ਸੌਖਾ ਹੈ, ਪਰ ਜਦੋਂ ਗਿਣਤੀਆਂ ਮਿੰਤੀਆਂ ਲਗਾਉਣੀਆਂ ਪੈਂਦੀਆਂ, ਫਿਰ ਪਤਾ ਲੱਗਦਾ ਹੈ ਕਿ ਭਾਈ ਜਿਹੜਾ ਆ ਕੰਟੈਂਟ ਮੈਂ ਤੁਹਾਨੂੰ ਪਰੋਸਦਾ ਹਾਂ, ਤੁਹਾਡੇ ਸਾਹਮਣੇ ਰੱਖਦਾ ਹਾਂ, ਇਹ ਨਹੀਂ ਹੈਗਾ ਕਿ ਬਸ ਚੱਕਿਆ ਕੈਮਰਾ, ਚੱਕਿਆ ਕਹਿ ਸਕਦੇ ਆ ਮਾਈਕ ਤੇ ਮੈਂ ਵੀਡੀਓ ਰਿਕਾਰਡ ਕਰਤੀ। ਨਹੀਂ, ਉਹਦੇ ਪਿੱਛੇ ਦੀ ਮਿਹਨਤ ਵੀ ਸਮਝਿਆ ਕਰੋ ਕਿ ਭਾਈ ਉਹਦੇ ਉੱਤੇ ਰਿਸਰਚ ਆਊਟ ਕਰਨਾ ਪੈਂਦਾ ਹੈ, ਤਿਆਰੀ ਕਰਨੀ ਪੈਂਦੀ ਹੈ। ਸੋ CRS ਨੂੰ ਲੈ ਕੇ ਜਿਹੜੀ ਭਵਿੱਖਬਾਣੀ ਕੀਤੀ ਜਾ ਰਹੀ ਸੀ ਕਿ ਭਈ 500 ਤੋਂ ਅੰਦਰ ਆਵੇਗਾ, 500 ਤੇ ਅੰਦਰ ਤਾਂ ਕੀ ਆਉਣਾ ਸੀਗਾ, 550 ਦੇ ਕਰੀਬ ਜਾ ਢੁਕਿਆ। ਤੇ ਉਸ ਤੋਂ ਬਾਅਦ ਕਿੰਨੇ CRS score ਦੇ ਉੱਤੇ ਕਿੰਨੇ ਐਪਲੀਕੈਂਟਸ ਬੈਠੇ ਨੇ, ਅੱਜ ਸਾਰਾ ਆਈਡੀਆ ਜਿਹੜਾ ਉਹ ਤੁਹਾਡੇ ਨਾਲ ਸ਼ੇਅਰ ਕਰਾਂਗਾ, ਕੱਲੀ ਕੱਲੀ ਗੱਲ ਸ਼ੇਅਰ ਕਰਾਂਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਨਵਾਂ ਜਿਹੜਾ CEC ਦਾ ਡਰਾਅ ਆਇਆ ਹੈ, ਚੌਥਾ ਡਰਾਅ ਹੈ ਇਸ ਸਾਲ ਦਾ, ਤੇ ਲਗਭਗ 3 ਮਹੀਨੇ ਤੋਂ ਬਾਅਦ ਇਹ ਡਰਾਅ ਆਇਆ, ਯਾਨੀ ਕਿ ਜਿਹੜੇ ਸ਼ੁਰੂ ਚ ਡਰਾਅ ਆ ਗਏ ਸੀਗੇ ਉਹੀ ਤਿੰਨ ਡਰਾਅ ਸੀਗੇ। ਉਸ ਤੋਂ ਬਾਅਦ CEC ਦਾ ਡਰਾਅ ਦੇਖਣ ਨੂੰ ਨਹੀਂ ਸੀ ਮਿਲਿਆ ਤੇ ਖਾਸ ਕਰਕੇ ਜਿਹੜੇ ਕੈਨੇਡੀਅਨ Experience ਕਲਾਸ ਵਾਲੇ ਆ, ਉਹ ਬਹੁਤ ਬੇਸਬਰੀ ਦੇ ਨਾਲ ਵੇਟ ਕਰ ਰਹੇ ਸੀਗੇ ਕਿ ਭਈ 50 ਤੋਂ ਲੈ ਕੇ 200 LMIA ਦੇ ਜਿਹੜੇ ਪੁਆਇੰਟ ਸੀਗੇ, ਜਦੋਂ ਘੱਟ ਕਰ ਦਿੱਤੇ ਜਾਣਗੇ ਤਾਂ CRS score ਦਾ ਕੀ ਬਣੇਗਾ। ਤਾਂ ਸੁਣ ਲਓ ਭਈ, 547 CRS score ਗਿਆ ਹੈ, ਕੱਟ ਆਫ ਗਿਆ ਹੈ, ਪਰ ਬਹੁਤੀ ਬਹੁਤੀ ਟੈਨਸ਼ਨ ਲੈਣ ਵਾਲੀ ਗੱਲ ਨਹੀਂ, ਕਿਉਂਕਿ ਇਹਦੇ ਵਿੱਚ ਇਨਵੀਟੇਸ਼ਨ ਬਹੁਤ ਘੱਟ ਲੋਕਾਂ ਨੂੰ ਭੇਜਿਆ ਗਿਆ, ਯਾਨੀ ਜਿਹੜਾ ITA ਭੇਜਿਆ ਗਿਆ ਉਹ ਸਿਰਫ 500 ਐਪਲੀਕੈਂਟਸ ਨੂੰ ਭੇਜਿਆ ਗਿਆ ਹੈ। ਯਾਨੀ ਕਿ ਜਿਹੜਾ CRS score ਹੈ, ਨੋ ਡਾਊਟ ਬਹੁਤ ਜ਼ਿਆਦਾ ਹੈ। ਜੇਕਰ ਆਪਾਂ ਹੁਣ ਤੱਕ ਦੇ CEC ਦੇ ਡਰਾਅ ਦੇਖੀਏ ਤੇ ਲਗਭਗ ਇਸ ਸਾਲ ਦੇ ਵਿੱਚ ਉਹ ਸਭ ਤੋਂ ਜ਼ਿਆਦਾ ਹੈ।
ਘੱਟ ਹੋਣ ਦੀ ਬਜਾਏ ਸਗੋਂ ਵੱਧ ਗਿਆ। ਪਰ ਜਿਹੜੇ ਇਨਵੀਟੇਸ਼ਨ ਭੇਜੇ ਗਏ ਪਹਿਲਾਂ, ਉਹਨਾਂ ਦਾ ਨੰਬਰ ਜ਼ਿਆਦਾ ਸੀਗਾ ਤੇ ਇਸ ਵਾਰ ਇਨਵੀਟੇਸ਼ਨ ਬਹੁਤ ਘੱਟ ਲੋਕਾਂ ਨੂੰ ਭੇਜੇ ਗਏ ਨੇ। ਤੇ ਇਹ ਜਿਹੜਾ ਕਹਿ ਸਕਦੇ ਟਾਈ ਬ੍ਰੇਕਿੰਗ ਰੂਲ ਹੈ ਐਕਸਪ੍ਰੈਸ ਐਂਟਰੀ ਦਾ, ਉਹਦੇ ਹਿਸਾਬ ਦੇ ਨਾਲ 21 ਮਈ 2024 ਨੂੰ 5:26 ਮਿੰਟ ਤੇ 27 ਸੈਕਿੰਡ UTC ਦੇ ਹਿਸਾਬ ਦੇ ਨਾਲ ਜੇਕਰ ਫਾਈਲ ਤੁਸੀਂ ਲਗਾਈ ਸੀਗੀ ਉਸ ਤੋਂ ਪਹਿਲਾਂ, ਤਾਂ ਤੁਸੀਂ ਇਸ ਟਾਈ ਬ੍ਰੇਕਿੰਗ ਰੂਲ ਦੇ ਹਿਸਾਬ ਦੇ ਨਾਲ ਇਸ CRS score ਦਾ ਹਿੱਸਾ ਬਣ ਸਕਦੇ ਹੋ। ਨਹੀਂ ਤਾਂ ਤੁਹਾਡਾ ਜੇਕਰ ਇਸ ਕੋ CRS score 548 ਹੈ, ਤੁਸੀਂ ਕਿਸੇ ਵੇਲੇ ਉਹ ਫਾਈਲਿੰਗ ਕੀਤੀ ਸੀਗੀ, ਤਾਂ ਤੁਹਾਡਾ ਜਿਹੜਾ ਉਹ PR ਜਿਹੜੀ ਉਹ ਤੁਹਾਨੂੰ ਇਨਵੀਟੇਸ਼ਨ ਜਿਹੜਾ ਉਹ ਆ ਗਿਆ ਹੋਣਾ। ਚਲੋ ਜੀ, ਹੁਣ ਆਪਾਂ ਗੱਲ ਕਰ ਲੈਂਦੇ ਆ ਕਿ ਵੀ ਜਿਹੜੇ ਹੁਣ ਤੱਕ CEC ਦੇ ਡਰਾਅ ਆਏ ਆ। ਜਿਹੜਾ ਕੱਲ ਡਰਾਅ ਤੋਂ ਵੀਡੀਓ ਬਣਾਈ ਸੀ, ਆਈ ਬਟਨ ਦੇ ਵਿੱਚ ਲਿੰਕ ਹੈ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦਿੱਤਾ, ਜਾ ਕੇ ਜਰੂਰ ਚੈੱਕ ਆਊਟ ਕਰਿਓ। ਉਹਦੇ ਵਿੱਚ ਜੋ ਕਿਆਸ ਰਾਈਆਂ ਲਗਾਈਆਂ ਸੀਗੀਆਂ, ਲਗਭਗ ਉਹੀ ਚੀਜ਼ਾਂ ਜਿਹੜੀਆਂ ਨੇ ਉਹ ਅੱਜ ਨਿਕਲ ਕੇ ਸਾਹਮਣੇ ਆਈਆਂ ਨੇ। ਬੀਤੇ ਕੱਲ ਜਿਹੜਾ ਵੀਡੀਓ ਸੀਗਾ ਉਹ provincial nominee programme province PNP ਦੇ ਉੱਤੇ ਸੀਗਾ। ਉਹਦੇ ਵਿੱਚ 511 ਲੋਕਾਂ ਨੂੰ ਇਨਵਾਈਟ ਕੀਤਾ ਗਿਆ ਸੀ ਤੇ ਇੱਕ ਦਿਨ ਬਾਅਦ 13 ਤਰੀਕ ਨੂੰ ਜਿਹੜਾ ਉਹ ਨਵਾਂ ਡਰਾਅ ਜਿਹੜਾ, ਯਾਨੀ ਬੀਤੇ ਕੱਲ ਜਿਹੜਾ ਨਵਾਂ ਡਰਾਅ ਆਇਆ, ਉਹ ਕੈਨੇਡੀਅਨ Experience ਕਲਾਸ ਦਾ ਆਇਆ। ਤੇ ਤੁਹਾਨੂੰ ਇਹਦੇ ਵਿੱਚ ਦੱਸਦਾ ਕਿ ਜਿਹੜਾ ਕੈਨੇਡੀਅਨ Experience ਕਲਾਸ ਦੇ ਇਸ ਤੋਂ ਪਹਿਲਾਂ ਤਿੰਨ ਡਰਾਅ ਆਏ ਆ। ਸਭ ਤੋਂ ਪਹਿਲਾਂ ਜਨਵਰੀ ਦੇ ਵਿੱਚ ਇੱਕ ਡਰਾਅ ਆਇਆ ਸੀਗਾ, ਜਨਵਰੀ ਦੇ ਵਿੱਚ ਦੋ ਡਰਾਅ ਆਏ ਸੀਗੇ, ਇੱਕ 8 ਤਰੀਕ ਨੂੰ ਤੇ ਇੱਕ 23 ਤਰੀਕ ਨੂੰ। ਜਿਹੜਾ 8 ਤਰੀਕ ਨੂੰ ਆਇਆ ਸੀ, 1350 ਯਾਨੀ 1350 ਨੂੰ ਸੱਦਿਆ ਗਿਆ ਸੀਗਾ, ਸੱਦਾ ਪੱਤਰ ਭੇਜਿਆ ਗਿਆ ਸੀਗਾ ਤੇ 4000 ਲੋਕਾਂ ਨੂੰ ਜਿਹੜਾ ਹੈ ਉਹ ਇਨਵਾਈਟ ਕੀਤਾ ਗਿਆ ਸੀਗਾ, ਜਿਹੜਾ ਜਨਵਰੀ 23 ਨੂੰ ਜਿਹੜਾ ਡਰਾਅ ਆਇਆ ਸੀਗਾ। ਇਹਦਾ ਜਿਹੜਾ ਮੈਕਸਿਮਮ CRS score ਹੁਣ ਤੱਕ ਗਿਆ ਸੀ, 542 ਗਿਆ ਸੀਗਾ ਤੇ ਇੱਕ 'ਚ 527 ਗਿਆ ਸੀ। 527 ਇਸ ਕਰਕੇ ਜੋ 4000 ਬੰਦੇ ਨੂੰ ਸੱਦੋਗੇ ਤੇ ਫਿਰ CRS score ਜਿਹੜਾ ਉਹ ਡਾਊਨ ਹੋਣਾ ਲਾਜ਼ਮੀ ਹੈ। ਚਲੋ ਜੀ, ਉਦੋਂ ਬਾਅਦ ਆਪਾਂ ਆ ਜਾਂਦੇ ਆ CEC ਦਾ ਜਿਹੜਾ ਫਰਵਰੀ 5 ਨੂੰ ਡਰਾਅ ਆਇਆ, ਉਹਦੇ ਵਿੱਚ 4000 ਨੂੰ ਸੱਦਾ ਭੇਜਿਆ ਗਿਆ ਸੀਗਾ ਤੇ 521 CRS score ਜਿਹੜਾ ਉਹ ਗਿਆ ਸੀਗਾ। ਤੇ ਹੁਣ ਕਿਆਸ ਇਹ ਲਾਏ ਜਾ ਰਹੇ ਸੀਗੇ ਕਿ ਭਈ ਜਦੋਂ 50 ਤੋਂ ਲੈ ਕੇ 200 ਪੁਆਇੰਟ ਘੱਟ ਕਰ ਦਿੱਤੇ ਜਾਣਗੇ ਤੇ CRS score ਜਿਹੜਾ ਉਹ 590 ਦੇ ਲਾਗੇ ਬੰਨੇ ਆ, 500 ਤੋਂ ਅੰਦਰ ਆ ਜਾਏਗਾ। ਨਹੀਂ, ਇੰਨੀ ਛੇਤੀ ਨਹੀਂ ਆਂਦਾ। ਮੈਂ ਤੁਹਾਨੂੰ ਥੋੜਾ ਜਿਹਾ ਆਈਡੀਆ ਦੇ ਦਿੰਦਾ ਕਿ ਭਈ ਇਹ ਕਦੋਂ ਆ ਸਕਦਾ ਹੈ। ਆਪਾਂ ਇੱਕ CR score 450 ਤੋਂ ਲੈ ਕੇ ਤੇ 1200 ਦੇ ਵਿਚਕਾਰ ਦੇ ਕੁਝ ਕੈਂਡੀਡੇਟਸ ਦੀ ਲਿਸਟ ਲੈ ਕੇ ਆਇਆ ਮੈਂ ਤੁਹਾਡੇ ਨਾਲ। ਸਭ ਤੋਂ ਪਹਿਲਾਂ 601 ਤੋਂ 1200 ਦੇ ਵਿੱਚ ਜਿਹੜੇ ਬੈਠੇ ਹੋਏ ਨੇ, 28 ਐਪਲੀਕੈਂਟਸ ਨੇ ਜਿਨ੍ਹਾਂ ਦਾ CRS score 601 ਤੋਂ 1200 ਦੇ ਵਿੱਚ ਹੈ। ਜਿਹੜੇ 28 ਨੇ ਉਹ ਨੋ ਡਾਊਟ ਕਿਸੇ ਨਾ ਕਿਸੇ PNP ਜਾਂ ਉੱਦਾਂ ਦਾ ਹਿੱਸਾ ਨੇ, ਉਹ ਜਨਰਲ ਯਾਨੀ CEC ਦੇ ਵਿੱਚ ਨਹੀਂ ਹੈਗੇ। ਉਸ ਤੋਂ ਬਾਅਦ ਆ ਜਾਂਦਾ 501 ਤੋਂ ਲੈ ਕੇ 600 CRS score, ਉਹਦੇ ਵਿੱਚ 22,435 ਐਪਲੀਕੈਂਟ ਜਿਹੜੇ ਨੇ ਉਹ ਵੇਟ ਕਰ ਰਹੇ ਨੇ, ਯਾਨੀ ਕਿ 22,435 ਐਪਲੀਕੈਂਟ ਨੇ ਜਿਨ੍ਹਾਂ ਦਾ CRS score 500 ਤੋਂ ਉੱਤੇ ਹੈ। ਤਾਂ ਤੁਸੀਂ ਖੁਦ ਸੋਚੋ ਯਾਰ ਕਿ ਇੰਨੀ ਛੇਤੀ, ਹਾਂ ਕੋਈ ਬਹੁਤ ਵੱਡਾ ਡਰਾਅ ਆ ਜੇ ਜਿਹਦੇ ਵਿੱਚ ਬਹੁਤ ਵੱਡੇ ਨੰਬਰ ਦੇ ਉੱਤੇ ਇਨਵੀਟੇਸ਼ਨ ਭੇਜੇ ਜਾਣ, ਤੇ ਉਹਦੇ ਵਿੱਚ ਹੋ ਸਕਦਾ ਹੈ ਕਿ ਭਈ CRS score ਜ਼ਿਆਦਾ ਡਾਊਨ ਹੋ ਜੇ, ਨਹੀਂ ਤਾਂ ਹਾਲੇ 500 ਤੋਂ ਥੱਲੇ CRS score ਆਉਣ ਦਾ ਨਾਮ ਨਹੀਂ ਲਵੇਗਾ।
ਯਾਨੀ 501 ਤੋਂ ਲੈ ਕੇ 600 ਦੇ ਵਿਚਕਾਰ 22,500 ਬੰਦਾ ਬੈਠਾ ਹੋਇਆ ਜੀ। ਉਸ ਤੋਂ ਬਾਅਦ 450 ਤੋਂ 500 ਦੇ ਵਿਚਕਾਰ 73,741 ਬੰਦੇ ਬੈਠੇ ਹੋਏ ਨੇ ਤੇ ਇਹਨਾਂ ਨੂੰ ਜੇ ਆਪਾਂ 10-10 ਦੇ ਅੰਤਰ ਦੇ ਨਾਲ ਦੇਖੀਏ ਤਾਂ 491 ਤੋਂ 500 ਦੇ ਵਿੱਚ 12,429 ਨੇ, 481 ਤੋਂ 490 ਦੇ ਵਿਚਕਾਰ 12,704 ਨੇ, ਯਾਨੀ ਕਿ 480 ਤੋਂ ਲੈ ਕੇ 500 ਦੇ ਵਿਚਕਾਰ ਵੀ ਤਕਰੀਬਨ 24 25,000 25,000 ਬੰਦਾ ਜਿਹੜਾ ਉਹ ਬੈਠਾ ਹੋਇਆ ਹੈ। ਫਿਰ 471 ਤੋਂ 480 ਦੇ ਵਿੱਚ 16,641 ਤੇ 461 ਤੋਂ 470 ਦੇ ਵਿਚਕਾਰ 16,691 ਤੇ 451 ਤੋਂ 460 ਦੇ ਵਿਚਕਾਰ 15,276 ਤੇ 401 ਤੋਂ 450 ਦੇ ਵਿਚਕਾਰ ਜਿਹੜਾ ਵਾ ਉਹ ਥੱਲੇ ਵਾਲਾ ਜਿਹੜਾ ਉਹ ਫਿਰ ਬਹੁਤ ਥੱਲੇ ਚੱਲ ਜਾਂਦਾ ਸਿਸਟਮ, ਫਿਰ ਉੱਥੇ ਪੀਆਰ ਦੇ ਚਾਂਸਸ ਫਿਲਹਾਲ ਦੀ ਘੜੀ ਜਿਹੜੇ ਆ ਉਹ ਨਹੀਂ ਬਣਦੇ ਪਏ, ਖਾਸ ਕਰਕੇ ਜੇਕਰ ਸੀਈਸੀ ਦੇ ਡਰਾਅ ਵਗੈਰਾ ਦੀ ਗੱਲ ਕੀਤੀ ਜਾਵੇ। ਹਾਲਾਂਕਿ ਜਿਹੜੇ ਫਰੈਂਚ ਵਗੈਰਾ ਦੀ ਗੱਲ ਕਰ ਲਈਏ ਜਾਂ ਹੋਰ ਕਿਸੇ ਕੈਟਾਗਰੀ ਬੇਸਡ ਡਰਾਅ ਦੇ ਵਿੱਚ ਆ ਜਾਣ, ਭਾਵੇਂ ਹੈਲਥ ਕੇਅਰ 'ਚ ਆ ਜਾਣ, ਭਾਵੇਂ ਉਹ ਕਿਸੇ ਟ੍ਰੇਡ 'ਚ ਆ ਜਾਣ, ਭਾਵੇਂ ਕਿਸੇ ਐਜੂਕੇਸ਼ਨ 'ਚ ਆ ਜਾਣ ਜਾਂ ਹੋਰ ਕਿਸੇ ਕੈਟਾਗਰੀ ਦੇ ਵਿੱਚ ਕੋਈ ਜੇ ਫਿੱਟ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਇਹਦੇ ਵਿੱਚੋਂ ਵਾਂਝੇ ਰੱਖਿਆ ਗਿਆ ਆਪਾਂ ਨੂੰ। ਉਹਨਾਂ ਦਾ ਸੀਆਰਐਸ ਸਕੋਰ ਮੈਟਰ ਨਹੀਂ ਕਰਦਾ। ਉਹਨਾਂ ਦਾ ਜੇਕਰ 400 ਤੋਂ ਲੈ ਕੇ 450 ਦੇ ਵਿੱਚ ਵੀ ਹੈ ਤਾਂ ਵੀ ਉਹਨਾਂ ਦਾ ਪੀਆਰ ਦੇ ਵਿੱਚ ਨੰਬਰ ਲੱਗ ਸਕਦਾ ਹੈਗਾ। ਸੋ ਹੁਣ ਤੱਕ ਸੀਈਸੀ ਦੇ 4 ਡਰਾਅ ਆਏ ਆ, ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ 8, ਫ੍ਰੈਂਚ ਲੈਂਗੁਏਜ ਪ੍ਰੋਫੀਸ਼ੀਐਂਸੀ ਦੇ 3 ਤੇ ਐਜੂਕੇਸ਼ਨ ਦਾ 1 ਤੇ ਹੈਲਥ ਕੇਅਰ ਦਾ 1 ਡਰਾਅ ਜਿਹੜਾ ਉਹ ਦੇਖਣ ਨੂੰ ਮਿਲਿਆ। ਸੋ ਸੀਆਰਐਸ ਸਕੋਰ ਨੂੰ ਲੈ ਕੇ ਜੋ ਇੱਕ ਆਈਡੀਆ ਸੀਗਾ ਕਿ ਭਈ ਬਹੁਤ ਵੱਡਾ ਸ਼ਰਿੰਕ ਹੋਵੇਗਾ, ਉਹ ਫਿਲਹਾਲ ਸ਼ਰਿੰਕ ਹੋਣ ਦੀ ਬਜਾਏ ਸਗੋਂ ਹੋਰ ਹਾਇਰ ਚਲੇ ਗਿਆ। ਉਹਦਾ ਕਾਰਨ ਕੀ ਹੈ, ਮੈਂ ਤੁਹਾਨੂੰ ਦੱਸ ਦਿੱਤਾ ਕਿ ਇਨਵੀਟੇਸ਼ਨ ਬਹੁਤ ਘੱਟ ਲੋਕਾਂ ਨੂੰ ਭੇਜਿਆ ਗਿਆ ਹੈ ਤੇ 500 ਤੋਂ ਲੈ ਕੇ 600 ਦੇ ਵਿਚਕਾਰ ਜਿਹੜਾ ਪੂਲ ਹੈ ਉਹਦੇ ਵਿੱਚ ਬਹੁਤ ਵੱਡੇ ਨੰਬਰ ਦੇ ਵਿੱਚ ਤਕਰੀਬਨ 22,500 ਬੱਚਾ ਜਿਹੜਾ ਜਾਂ ਐਪਲੀਕੈਂਟ ਜਿਹੜਾ ਉਹ ਬੈਠਾ ਹੋਇਆ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਚੈਨਲ ਹੈ ਜਿੱਥੇ ਸਿਰਫ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿ ਤੁਸੀਂ ਸਾਡਾ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।